ਚੇਅਰਮੈਨ ਨੇ ਦੀਪਾ ਰਾਮਗੜ੍ਹ, ਆਮ ਆਦਮੀ ਪਾਰਟੀ ਦੇ ਆਗੂ ਵੀ ਨੇ, ਪਰ ਉਹਨੂੰ ਭਾਦਸੋਂ ਦੇ ਇੱਕ ਨੰਬਰ ਵਾਰਡ ਤੋਂ, ਕਿੰਨੇ ਨੰਬਰ ਵਾਰਡ ਤੋਂ ਜੀ ਟਿਕਟ ਦਿੱਤੀ ਗਈ ਆ, ਉਹਨਾਂ ਨਾਲ ਗੱਲਬਾਤ ਕਰਦੇ ਨੇ। ਜਿੱਤਦੇ ਨੇ ਜਾਂ ਹਾਰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ? ਕਿਹੜੀ ਵਾਰਡ ਤੋਂ ਤੁਹਾਨੂੰ ਪਾਰਟੀ ਨੇ ਤੁਹਾਡੇ ਬੰਦੇ ਨੂੰ ਟਿਕਟ ਦਿੱਤੀ ਆ?
ਚਾਰ ਨੰਬਰ ਵਾਰਡ ਚੋਂ ਜੀ ਮੇਰਾ ਬਹੁਤ ਹੀ ਪਿਆਰਾ ਮਿੱਤਰ ਹੈ ਕਮਲ ਭਾਦਸੋਂ, ਉਹਨਾਂ ਦੀ ਸਤਿਕਾਰਯੋਗ ਮਾਤਾ ਜੀ ਬਲਜਿੰਦਰ ਕੌਰ ਜੀ ਇਲੈਕਸ਼ਨ ਲੜ ਰਹੇ ਨੇ। ਸੋ ਸੌ ਪਰਸੈਂਟ ਅਸੀਂ ਇਹ ਸੀਟ ਜਿੱਤ ਚੁੱਕੇ ਹਾਂ ਤੇ ਸ਼ਾਮ ਨੂੰ ਪੰਜ ਵਜੇ ਢੋਲ ਵੱਜ ਜਾਣਗੇ।
ਪੰਜ ਵਜੇ ਟਾਈਮ ਬਹੁਤ ਪਿਆ, ਇੰਨਾ ਹੰਕਾਰ ਕਿਉਂ ਕਰ ਰਹੇ ਹੋ?
ਨਹੀਂ, ਹੰਕਾਰ ਨਹੀਂ ਜੀ, ਬਿਲਕੁਲ ਲੋਕਾਂ ਦਾ ਪਿਆਰ ਆ ਜੀ। ਅਸੀਂ ਲੋਕਾਂ ਨਾਲ ਖੜਦੇ ਹਾਂ, ਲੋਕਾਂ ਦੀ ਸੁਣਦੇ ਹਾਂ, ਸੋ ਲੋਕ ਸਾਨੂੰ ਪਿਆਰ ਕਰਦੇ ਨੇ। ਹੰਕਾਰ ਨਹੀਂ ਹੈਗਾ ਮਾਨ ਸਾਹਿਬ, ਲੋਕ ਸਾਨੂੰ ਪਿਆਰ ਕਰਦੇ ਨੇ। ਸੋ ਸੌ ਪਰਸੈਂਟ ਇਹ ਅਸੀਂ ਮਾਨ ਸਾਹਿਬ ਦੀ ਝੋਲੀ।
ਸਾਢੇ ਗਿਆਰਾਂ ਵਜੇ ਕਿਵੇਂ ਕਹਿ ਸਕਦੇ ਹੋ? ਵੀਹ ਪਰਸੈਂਟ ਵੋਟ ਪਈ ਆ ਹਲੇ, ਵੀਹ ਤੋਂ ਬਾਈ ਪਰਸੈਂਟ ਵੋਟ ਪਈ ਆ। ਤੁਸੀਂ ਕਿਹਾ ਵੀ ਢੋਲ ਵਜਾਵਾਂਗੇ, ਅਸੀਂ ਜਿੱਤ ਚੁੱਕੇ ਆ। ਇਹ ਵੋਟਰਾਂ ਤੇ ਨਹੀਂ ਕੋਈ ਅਸਰ ਹੋ ਰਿਹਾ?
ਦੇਖੋ ਜੀ, ਅਸੀਂ ਲੋਕਾਂ 'ਚ ਵਿਚਰਦੇ ਹਾਂ, ਲੋਕਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਸੌ ਪਰਸੈਂਟ ਸਾਡੇ ਨਾਲ ਖੜੇ ਨੇ, ਸੋ ਜਿੱਤ ਤਾਂ ਯਕੀਨੀ ਆ।
ਜੇ ਨਾ ਜਿੱਤੇ ਫਿਰ ਕੀ ਹੋਊਗਾ?
ਮਾਨ ਸਾਹਿਬ, ਇਹ ਹੋ ਹੀ ਨਹੀਂ ਸਕਦਾ ਵੀ ਨਾ ਜਿੱਤੇ।
ਕਰੋਗੇ ਕੀ ਜੇ ਨਾ ਜਿੱਤੇ, ਕੀ ਕਰੋਗੇ?
ਨਹੀਂ, ਮੈਂ ਤੁਹਾਨੂੰ ਇਹ ਦਾਅਵਾ ਕਰਦਾ, ਐਡੀ ਕੋਈ ਗੱਲ ਕਹਿੰਦਾ ਨਹੀਂ ਹੁੰਦਾ ਕੈਮਰੇ ਦੇ ਥਰੂ, ਰਾਜਨੀਤੀ ਛੱਡ ਦੂੰਗਾ ਜੇ ਚਾਰ ਨੰਬਰ ਵਾਰਡ ਹਾਰ ਗਈ।
ਜੇ ਚਾਰ ਨੰਬਰ ਵਾਰਡ ਹਾਰ ਗਏ ਤਾਂ ਰਾਜਨੀਤੀ ਤੋਂ, ਰਾਜਨੀਤੀ ਛੱਡੋਗੇ ਕਿ ਚੇਅਰਮੈਨ ਹੀ ਛੱਡੋਗੇ?
ਰਾਜਨੀਤੀ ਛੱਡ ਦੂੰਗਾ।
ਚੇਅਰਮੈਨ ਹੀ ਫਿਰ ਸਾਰਾ ਕੁਝ ਗਿਆ।
ਸਾਰਾ ਕੁਝ ਗਿਆ ਫਿਰ।
ਬਿਲਕੁਲ ਵੱਡਾ, ਬਿਲਕੁਲ ਵੱਡੀ ਗੱਲ ਆਖੀ ਆ, ਕਹਿੰਦੇ ਰਾਜਨੀਤੀ ਨਾਲ ਚੇਅਰਮੈਨ ਵੀ ਛੱਡ ਦੂੰਗਾ ਜੇ ਚਾਰ ਨੰਬਰ ਵਾਰਡ ਹਾਰ ਗਏ। ਬਹੁਤ ਘੰਟੇ ਪਏ ਨੇ, ਪੰਜ ਘੰਟੇ ਪਏ ਨੇ ਘੱਟੋ ਘੱਟ ਹਰੇ ਰਿਜ਼ਲਟ ਆਉਣ ਨੂੰ, ਪਰ ਪਹਿਲਾ ਦਾਅਵਾ ਦੇਖਦੇ ਆ।